ਰਾਤ ਸਾਈਕਲ ਆਪਣੇ ਇੱਧਰ ਲਾਤੇ ਸੀ ਆਪਾਂ। ਖੋਲ ਗੇਟ। ਠੰਡ ਬਹੁਤ ਹੋਈ ਪਈ ਆ। ਆਹ ਖੜੇ ਆ ਜੀ ਸਾਈਕਲ, ਕੱਢਦੇ ਆ ਬਾਹਰ ਸਮਾਨ ਇਹਨਾਂ ਤੇ, ਕਰਦੇ ਆ ਫਿੱਟ ਆਪਣਾ ਤੇ ਫਿਰ ਇੱਥੋਂ ਤੁਰਦੇ ਆਂਗੇ। ਭੂਆ ਮੇਰੀ।
ਅੱਛਾ, ਭੂਆ।
ਹਾਂ ਜੀ, ਹਾਂ।
ਇਹ ਤਾਂ ਹਾਂ।
ਕੀ ਤੇਰਾ ਬਾਲੀ ਆ?
ਮੈਂ ਛੋਟਾ ਜੀ,
ਤੇਰਾ ਨਾਮ ਕੀ ਸੀ?
ਬਾਲੀ ਵੱਡਾ ਜੀ।
ਤੇਰਾ ਨਾਮ ਕੀ ਸੀ?
ਇੱਧਰ ਆ,
ਮੇਰਾ ਸੰਜੂ ਹੈ ਜੀ।
ਸੰਜੂ।
ਹਾਂ ਜੀ।
ਇੱਧਰ ਆ।
ਅੱਛਾ ਅੱਛਾ, ਸੰਜੂ। ਮੈਂ ਸੀ ਕਿਹਾ, ਮੈਂ ਵੀ ਕਿਸੇ ਨੇ ਵੀ ਦੇਖਿਆ ਕਿਤੇ।
ਮੈਂ ਵੀ ਕਿਹਾ ਮੈਂ ਚਾਚੂ ਵੀ ਤਾਂ ਹੀ ਤਾਂ ਮੈਂ ਕਿਹਾ ਦੇਖ ਕੇ।
ਮੈਂ ਛੋਟਾ ਹੁੰਦਾ ਦੇਖਿਆ ਸੀ। ਹੁਣ ਕਾਹਨੂੰ ਪਛਾਣਦਾ ਸੰਜੂ, ਜਦ ਤਾਂ ਉਰੀ ਸਾਡੇ ਕੋਲ ਹੀ ਖੇਡਦਾ ਸੀ।
ਹੁਣ ਇਹ ਵੱਡਾ ਹੋ ਗਿਆ।
ਹੋਰ ਠੀਕ ਹੋ ਜੀ?
ਹਾਂ,
ਹਾਂ ਹਾਂ।
ਤਾਂ ਹੀ ਤਾਂ ਮੈਂ ਜਾਣ ਕੇ ਛੇੜਿਆ ਤਾਂ ਵਿੱਚ ਵੀ ਇਹ ਕੀ
ਬਾਲੀ ਬਾਹਰ ਗਿਆ ਹੋਇਆ।
ਬਾਲੀ ਤਾਂ ਬਾਹਰ ਹੀ ਹੈ ਜੀ।
ਆ, ਵੀ ਆਪੇ ਦੱਸੂਗਾ।
ਤਾਂ ਹੀ ਤਾਂ ਕਹਿੰਦੇ ਭਾਈ ਫਿਰ ਬਣਾ ਵੀਡੀਓ।
ਹਾਂ।
ਤੇ ਸਮਾਨ ਕੱਪੜਾ ਲੀੜਾ ਬੰਨ ਲਿਆ ਆਪਾਂ ਤੇ ਹੁਣ ਆਪਾਂ ਇੱਥੋਂ ਤੁਰਦੇ ਆਂਗੇ ਜੀ, ਰਾੜਾ ਸਾਹਿਬ ਜਾਵਾਂਗੇ। ਤੇ ਆਹ ਸਾਹਮਣੇ ਘਰ ਆ ਜੀ, ਤੇ ਇਹ ਭੂਆ ਦਾ ਘਰ ਆ। ਤੇ ਮੁੰਡੇ ਤਾਂ ਸਾਰੇ ਕੰਮ ਤੇ ਚਲੇ ਗਏ ਹੁਣ, ਤੇ ਆਪਾਂ ਵੀ ਤੁਰਦੇ ਆਂਗੇ। ਤੇ ਆ ਬਾਹਰ ਵੀ ਭੂਆ ਬੈਠੇ ਨੇਗੀਆਂ, ਇਹ ਛੋਟੇ ਹੁੰਦੇ ਤੋਂ ਜਾਣਦੀਆਂ ਨੇ ਸਾਨੂੰ। ਤੇ ਅੰਦਰ ਮਿਲ ਕੇ ਭੂਆ ਹੁਣਾਂ ਨੂੰ ਤੇ ਫਿਰ ਆਪਾਂ ਇੱਥੋਂ ਚੱਲਦੇ ਆਂ ਜੀ, ਸ਼ੁਰੂ ਕਰਦੇ ਆਂ ਆਪਣਾ ਅੱਜ ਦਾ ਸਫ਼ਰ। ਤੁਰ ਲਓ, ਤੁਰ ਲਓ, ਸਾਗ ਬਣਾਉਂਗੇ ਅੱਜ।
ਹਾਂ, ਸਾਗ ਬਣਾਉਣਾ, ਰਹਿ ਜੋ ਸਾਗ ਖਾ ਜਿਓ।
ਹਾਂ ਚਲੋ ਠੀਕ ਆ ਭੂਆ, ਜਾਂਦੇ ਆ ਫਿਰ ਅਸੀਂ।
ਚੰਗਾ ਪੁੱਤ।
ਠੀਕ ਹੈ, ਚਲੇ ਗਏ ਫਰਿਆਦ ਵੀ
ਪਤਾ ਨਹੀਂ ਮੈਨੂੰ ਤਾਂ ਫਰਿਆਦ ਦਾ, ਤਾਂ ਨਿਆਣੇ ਤਾਂ ਇੱਥੇ ਫਿਰਦੇ ਨੇ ਖੇਡਦੇ ਖੂਡਦੇ।
ਹੂੰ ਹੂੰ
ਹੌਲੀ ਜਾਇਓ ਪੁੱਤ, ਚੰਗਾ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ ਭੂਆ।
ਹਾਂ, ਜਾ ਕੇ ਕਰ ਦਿਓ।
ਤੇ ਲਓ ਵੀ ਇਹ ਆ ਦਰਵਾਜ਼ਾ ਕੂਹਲੀ ਕਲਾਂ ਦਾ, ਤੇ ਇਹ ਦਰਵਾਜ਼ੇ ਦੇ ਅੰਦਰ ਲੰਘ ਕੇ ਘਰ ਸੀਗਾ। ਤੇ ਹੁਣ ਆਪਾਂ ਚੱਲਦੇ ਆਂ ਤੇ ਇੱਥੋਂ ਜਾਵਾਂਗੇ ਰਾੜਾ ਸਾਹਿਬ, ਤੇ ਨਾਲ ਦੀ ਨਾਲ ਗੱਲਾਂ ਬਾਤਾਂ ਕਰਾਂਗੇ ਸਫ਼ਰ ਦੇ ਵਿੱਚ ਆਪਾਂ।
ਆ ਨਾਲ ਸਾਡੇ ਟੀਮ ਮੈਂਬਰ ਜੁੜ ਗਿਆ ਤੇ ਸਟਾਫ ਮੈਂਬਰ।
ਪੁੱਤ ਰਾੜਾ ਸਾਹਿਬ ਨੂੰ ਚੱਲੀਏ ਸਾਈਕਲਾਂ ਤੇ, ਚੱਲ ਆ ਜਾ। ਆਪਣੀ ਵੀਡੀਓ ਨੂੰ ਦੇਖ ਰਹੇ ਸਾਰੇ ਦੋਸਤਾਂ ਮਿੱਤਰਾਂ ਦਾ ਸਵਾਗਤ ਕਰਦੇ ਅੱਜ ਦੀ ਵੀਡੀਓ ਦੇ ਵਿੱਚ। ਸੋ ਜਿਵੇਂ ਕਿ ਤੁਹਾਨੂੰ ਪਤਾ ਵੀ ਕੱਲ ਆਪਾਂ ਰਾਤ ਪਿੰਡ ਕੂਹਲੀ ਕਲਾਂ ਪਹੁੰਚ ਗਏ ਸੀਗੇ ਜੀ। ਧੁੰਦ ਬਹੁਤ ਜ਼ਿਆਦਾ ਹੋ ਗਈ ਸੀਗੀ, ਤਾਂ ਕਰਕੇ ਫਿਰ ਭੂਆ ਦੇ ਮੁੰਡੇ ਨੂੰ ਫੋਨ ਕੀਤਾ ਤੇ ਧਮੋਟ ਤੋਂ ਫਿਰ ਉਹ ਆਪਾਂ ਨੂੰ ਇੱਥੇ ਤੱਕ ਲੈ ਆਏ ਸੀਗੇ। 7-8 ਕਿਲੋਮੀਟਰ ਦੀ ਬਾਟ ਰਹਿ ਗਈ ਸੀਗੀ, ਦਿਖਦਾ ਕੁਝ ਵੀ ਨਹੀਂ ਸੀ ਹੈਗਾ। ਬਾਕੀ ਖੈਰ ਅੱਜ ਦਾ ਮੌਸਮ ਤੁਸੀਂ ਦੇਖ ਹੀ ਸਕਦੇ ਹੋ, ਧੁੰਦ ਅੱਜ ਵੀ ਪੂਰੀ ਆ। ਤੇ ਅੱਜ ਆਪਾਂ ਜਾਵਾਂਗੇ ਜੀ ਇੱਥੋਂ ਰਾੜਾ ਸਾਹਿਬ, ਤੇ ਰਾੜਾ ਸਾਹਿਬ ਤੋਂ ਆਪਾਂ ਆਪਣੇ ਪਿੰਡ ਪਹੁੰਚਾਂਗੇ। ਤੇ ਪਿੰਡ ਕੂਲੀ ਕਲਾਂ ਤੋਂ ਚੱਲ ਕੇ ਆਪਾਂ ਲਹਿਲ ਖੜੇ ਸੀਗੇ, ਤੇ ਇੱਥੋਂ ਰਾੜਾ ਸਾਹਿਬ ਦੀ ਦੂਰੀ 5 ਕਿਲੋਮੀਟਰ ਹੈਗੀ ਜੀ। ਤੇ ਬਾਕੀ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਜੀ, ਲਾਈਕ ਤੇ ਕਮੈਂਟ ਜਰੂਰ ਕਰਿਓ, ਸ਼ੇਅਰ ਜਰੂਰ ਕਰਿਓ। ਕੋਈ ਵੀ ਗਲਤੀ ਹੁੰਦੀ ਆ ਉਹਦੇ ਲਈ ਮਾਫੀ ਚਾਹੁੰਦੇ ਆਗੇ। ਤੇ ਐਵੇਂ ਦੀਆਂ ਹੋਰ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ ਆਪਾਂ ਤੁਹਾਡੇ ਲਈ। ਸੋ ਆਪਣੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ ਜੀ। ਤੇ ਇੱਥੋਂ ਰਾੜਾ ਸਾਹਿਬ 5 ਕਿਲੋਮੀਟਰ ਆ ਜੀ, ਜੀਰਖ 2 ਕਿਲੋਮੀਟਰ। ਤੇ ਆਹ ਸੜਕ ਤੇ ਖੜੇ ਆ ਆਪਾਂ ਉਰੇ, ਧੁੰਦ ਹੈਗੀ ਆ ਤੇ ਆਹ ਸਾਈਕਲ ਖੜੇ ਆ ਆਪਣੇ। ਹਵਾ ਵੀ ਚੱਲਦੀ ਹੈ ਥੋੜੀ ਥੋੜੀ ਤੇ ਠੰਡ ਵੀ ਆ। ਪਹੁੰਚਦੇ ਆਂ ਜੀ ਆਪਾਂ ਰਾੜਾ ਸਾਹਿਬ। ਆਪਾਂ ਇਸ ਵਕਤ ਖੜੇ ਆ ਜੀ ਰਾੜਾ ਸਾਹਿਬ ਵਿਖੇ, ਤੇ ਆਹ ਸਾਹਮਣੇ ਵਾਲੇ ਪਾਸੇ ਫਲੈਕਸਾਂ ਲੱਗੀਆਂ ਹੋਈਆਂ ਨੇਗੀਆਂ ਜੀ ਸਾਰੀਆਂ, ਤੇ ਦੇਸੀ ਮਹੀਨੇ ਵੀ ਲਿਖੇ ਹੋਏ ਨੇ, ਤੇ ਬਾਕੀ ਇਤਿਹਾਸ ਵੀ ਲਿਖਿਆ ਹੋਇਆ ਹੈਗਾ ਜੀ, ਗੁਰਦੁਆਰਾ ਕਰਮਸਰ ਰਾੜਾ ਸਾਹਿਬ। ਤੇ ਨਾਲ ਹੀ ਇੱਧਰਲੇ ਪਾਸੇ ਜੀ ਉਹ ਦੁਕਾਨਾਂ ਆ ਜਾਂਦੀਆਂ ਨੇਗੀਆਂ ਸਾਰੀਆਂ, ਜਿੱਥੋਂ ਕੱਪੜਾ ਲੀੜਾ, ਪ੍ਰਸ਼ਾਦ, ਖੇਡਾਂ ਜਵਾਕਾਂ ਦੀਆਂ ਤੇ ਹੋਰ ਕਈ ਚੀਜ਼ਾਂ ਮਿਲ ਜਾਣਗੀਆਂ ਤੁਹਾਨੂੰ। ਤੇ ਇੱਧਰਲੇ ਪਾਸੇ ਹੈ ਜੀ ਗੁਰਦੁਆਰਾ ਸਾਹਿਬ, ਗੁਰਦੁਆਰਾ ਕਰਮਸਰ ਰਾੜਾ ਸਾਹਿਬ ਟਰਸਟ। ਲਓ ਜੀ, ਇਹ ਗੁਰਦੁਆਰਾ ਸਾਹਿਬ ਹੈ ਜੀ। ਇਹ ਸਾਈਕਲ ਸਟੈਂਡ ਦੇ ਵਿੱਚ ਆਪਾਂ ਸਾਈਕਲ ਖੜੇ ਕਰਤੇ ਆਪਣੇ, ਤੇ ਹੁਣ ਆਪਾਂ ਅੰਦਰ ਚੱਲਦੇ ਆਂਗੇ ਜੀ, ਮੱਥਾ ਟੇਕਦੇ ਆਂਗੇ। ਤੇ ਬਾਕੀ ਇਤਿਹਾਸ ਦੀ ਆਪਾਂ ਵੀਡੀਓ ਲਾ ਦਾਂਗੇ ਅੱਗੇ, ਤੁਸੀਂ ਉੱਥੋਂ ਇਤਿਹਾਸ ਪੜ੍ਹ ਸਕਦੇ ਹੋ ਸਾਰਾ। ਤੇ ਇਹ ਮੇਨ ਗੇਟ ਹੈਗਾ ਜੀ, ਉੱਪਰ ਕਲੌਕ ਬਣਿਆ ਹੋਇਆ ਹੈਗਾ ਜੀ, ਤੇ ਧੁੰਦ ਪਈ ਹੋਈ ਆ ਤੇ ਸੋਹਣਾ ਲੱਗਦਾ। ਤੇ ਸਾਹਮਣੇ ਵਾਲੇ ਪਾਸੇ ਇਤਿਹਾਸ ਲਿਖਿਆ ਹੋਇਆ ਜੀ ਗੁਰਦੁਆਰਾ ਸਾਹਿਬ ਦਾ, ਤੇ ਤੁਸੀਂ ਇੱਥੋਂ ਇਤਿਹਾਸ ਪੜ੍ਹ ਸਕਦੇ ਹੋ ਜੀ ਵੀਡੀਓ ਨੂੰ ਰੋਕ ਕੇ। ਤੇ ਲਓ ਜੀ, ਇੱਥੋਂ ਸਕਰੀਨਸ਼ਾਟ ਲੈ ਲਿਓ ਜੀ ਤੁਸੀਂ। ਤੇ ਗੇਟ ਚੋਂ ਅੰਦਰ ਆ ਕੇ ਜੀ ਆਪਾਂ ਜੋੜੇ ਜਮ੍ਹਾਂ ਕਰਾਤੇ। ਤੇ ਇੱਧਰਲੇ ਪਾਸੇ ਆ ਜੀ ਦਰਬਾਰ ਹਾਲ, ਤੇ ਬਹੁਤ ਸੋਹਣੀ ਇਮਾਰਤ ਹੈ ਦਰਬਾਰ ਹਾਲ ਦੀ। ਆਪਾਂ ਇੱਕ ਵਾਰੀ ਮੱਥਾ ਟੇਕ ਆਈਏ ਅੰਦਰ, ਉਸ ਤੋਂ ਬਾਅਦ ਸਿਨੇਮੈਟਿਕ ਸ਼ਾਟ ਜੇ ਆਪਾਂ ਮਿਊਜ਼ਿਕ ਲਾ ਕੇ ਚਲਾਵਾਂਗੇ ਤੇ ਸਾਰਾ ਗੁਰਦੁਆਰਾ ਸਾਹਿਬ ਦਿਖਾਵਾਂਗੇ ਆਪਾਂ ਤੁਹਾਨੂੰ। ਲਓ ਜੀ, ਇਹ ਦਰਬਾਰ ਹਾਲ ਹੈ ਜੀ, ਤੇ ਇਹ ਰਸਤਾ ਅੱਗੇ ਲੰਗਰ ਤੱਕ ਵੀ ਜਾਂਦਾ ਹੈਗਾ ਜੀ। ਤੇ ਇੱਧਰਲੇ ਪਾਸੇ ਆਹ ਪਾਰਕ ਬਣੇ ਹੋਏ ਨੇਗੇ ਸਾਰੇ। ਸੋ ਸਫਾਈ ਬਹੁਤ ਜ਼ਿਆਦਾ ਹੈ ਜੀ, ਸੋਹਣਾ ਬਣਿਆ ਹੋਇਆ ਗੁਰਦੁਆਰਾ ਸਾਹਿਬ ਬਹੁਤ ਜ਼ਿਆਦਾ।
ਜਾਏ। ਬਾਬਾਰੀ ਵਣਜਾਰਿਆ ਇਵ ਜੋ ਲਿਖਾਏ, ਕਾਰ ਕਮਾਵੈ ਸੰਚ ਕੀ। ਕਾਇਆ ਸੋਚ ਨ ਪਾਈਐ ਬਿਨ ਹਰ ਭਗਤ ਪਿਆਰ। ਨਾਥੋ ਕਾਥ ਆਵੈ ਜਾਇ ਪਵਾਈਐ, ਪਇ ਕਿਰਤ ਕਮਾਏ। ਪੂਰਬ ਲਿਖੇ ਹਰ ਨਾਮ ਨਾ ਛੁਟੀਐ, ਗੁਰਮਤਿ ਮਿਲੈ ਮਿਲਾਏ। ਤਿਸ ਬਿਨ ਮੇਰਾ ਕੋ ਨਹੀਂ, ਜਿਸ ਕਾ ਜੀਉ ਪਰਾਨ। ਹਉਮੈ ਮਮਤਾ ਜਲ ਬਲੋ, ਲੋਭ ਜਲੋ ਅਭਿਮਾਨ। ਨਾਨਕ ਸ਼ਬਦ ਮੈਂ ਜੀਉ ਪਾਏ ਕੈ, ਬਿਨ ਜਲ ਮਰਨ ਤਿਨਹਿ ਮਨ ਰੇ ਕਿਉ ਛੂਟੈ ਬਿਨ ਪਿਆਰ। ਗੁਰਮੁਖ।
ਅੰਤਰ ਪ੍ਰਭ ਰਹਿਆ ਬਖਸੇ ਭਗਤ ਭੰਡਾਰ। ਰਹਾਉ।
ਤੇ ਗੁਰਦੁਆਰਾ ਸਾਹਿਬ ਦੇ ਵਿੱਚ ਵੀਰੇ ਸਫਾਈ ਬਹੁਤ ਜ਼ਿਆਦਾ ਹੈ ਯਾਰ, ਸੋਹਣਾ ਬਹੁਤ ਬਣਾਇਆ ਹੋਇਆ, ਬਿਲਡਿੰਗ ਬਹੁਤ ਸੋਹਣੀ ਬਣਾਈ ਹੋਈ ਹੈ ਤੇ ਆਹ ਫਰਸ਼ ਬਹੁਤ ਸੋਹਣੇ ਲੱਗੇ ਹੋਏ ਆ ਚਾਰੇ ਪਾਸੇ। ਤੇ ਆਹ ਦਰਖਤਾਂ ਦੀ ਕਟਿੰਗ ਵੀ ਬਹੁਤ ਸੋਹਣੀ ਕੀਤੀ ਹੋਈ ਹੈ ਜੀ। ਆਹ ਉੱਪਰਲੇ ਪਾਸੇ ਦਰਖਤ ਆ ਤੇ ਉਹਦੇ ਹੇਠਾਂ ਆਹ ਕਟਿੰਗ ਕੀਤੀ ਹੋਈ ਹੈ ਜੀ, ਦੇਖੋ ਕਿੱਡੀ ਸੋਹਣੀ। ਤੇ ਇਹ ਸਾਹਮਣੇ ਲੰਗਰ ਹਾਲ ਜੀ, ਗੁਰੂ ਨਾਨਕ ਲੰਗਰ ਹਾਲ, ਤੇ ਸਨ 2021 ਦੇ ਵਿੱਚ ਬਣਿਆ ਜੀ। ਤੇ ਇਮਾਰਤ ਦੇਖੋ ਜੀ ਤੁਸੀਂ ਆਸੇ-ਪਾਸੇ ਕਿੰਨੀ ਸੋਹਣੀ ਬਣੀ ਹੋਈ ਹੈ। ਆਹ ਲਾਈਟਾਂ ਬਹੁਤ ਸੋਹਣੀਆਂ ਲੱਗੀਆਂ ਹੋਈਆਂ ਨੇਗੀਆਂ ਜੀ, ਸਾਰੇ ਰਾਹਾਂ ਤੇ ਲੱਗੀਆਂ ਹੋਈਆਂ ਨੇ। ਗੁਰਦੁਆਰਾ ਰਾੜਾ ਸਾਹਿਬ ਮੱਥਾ ਟੇਕ ਕੇ ਤੇ ਹੁਣ ਆਪਾਂ ਆ ਨਹਿਰੋਂ ਨਹਿਰ ਅਹਿਮਦਗੜ੍ਹ ਮੰਡੀ ਤੇ ਫਿਰ ਛਪਾਰ ਹੁੰਦੇ ਹੋਏ ਪਿੰਡ ਪਹੁੰਚਾਂਗੇ। ਤੇ ਇਹ ਰਾਹ ਜਾਂਦਾ ਗਾ ਜੀ। ਆ ਮੁੰਡੇ ਨੂੰ ਹੋ ਗਿਆ ਬੁਖਾਰ ਤੇ ਵੀ ਡੋਲੋ ਲੈ ਕੇ ਹਟਿਆ ਹੈਗਾ ਜੀ ਹੁਣ। ਹਾਲਤ ਖਰਾਬ ਆ ਕਹਿੰਦਾ ਮੇਰੀ। ਧੁੱਪ ਜੀ ਨਿਕਲੀ ਵਿੱਚ ਦੀ ਤੇ ਪਰ ਫੇਰ ਗਾਇਬ ਹੋ ਗਈ। ਬਾਕੀ ਨਹਿਰ ਦੇ ਨਾਲ ਨਾਲ ਦਾ ਨਜ਼ਾਰਾ ਬਹੁਤ ਹੀ ਸੋਹਣਾ ਹੈਗਾ।
ਛਪਾਰ ਖੜੇ ਆ ਤੇ ਸਮੋਸੇ ਖਾਦੇ ਸੀਗੇ ਇੱਥੇ ਖੜ ਕੇ, ਬਹੁਤ ਭੁੱਖ ਲੱਗੀ ਹੋਈ ਸੀਗੀ। ਤੇ ਛਪਾਰ ਦਾ ਮੇਲਾ ਬਹੁਤ ਮਸ਼ਹੂਰ ਹੈ ਜੀ। ਤੇ ਇਧਰਲੇ ਪਾਸੇ ਜੀ ਗੁੱਗਾ ਮਾੜੀ, ਗੁੱਗਾ ਮੇੜੀ ਆ ਵੈਸੇ, ਗੁੱਗਾ ਮੇੜੀ ਦਾ ਮੇਲਾ ਲੱਗਦਾ ਜੀ ਛਪਾਰ, ਬਹੁਤ ਭਾਰੀ ਤੇ ਬਹੁਤ ਮਸ਼ਹੂਰ ਜਗ੍ਹਾ ਜੀ ਇਹ। ਤੇ ਹੁਣ ਆਪਾਂ ਇੱਥੋਂ ਜਾਵਾਂਗੇ ਜੀ ਸਿੱਧਾ ਆਪਣੇ ਪਿੰਡ ਵੱਲ ਨੂੰ, 25 ਕੁ ਕਿਲੋਮੀਟਰ ਦੀ ਦੂਰੀ ਤੇ ਆ ਜੀ ਬਸ। ਮੁੰਡੇ ਨੇ ਪੀਤਾ ਕਾਹਦਾ ਜੂਸ?
ਐਪਲ, ਕੈਰਟਸ ਤੇ ਨਾਸਪਾਤੀ।
ਪਾਥੀ।
ਨਾਸਪਤੀ ਕੀ ਹੁੰਦਾ ਉਹ?
ਠੀਕ ਹੈ, ਕੋਈ ਨਹੀਂ ਬਾਈ। ਲੈ ਹੁਣ ਬਾਈ ਬਨਾਨਾ ਸ਼ੇਕ ਬਣਾਉਂਦਾ ਹੈਗਾ ਜੀ। ਜੂਸ ਵੀ ਪੂਰਾ ਘੈਂਟ ਬਣਾਇਆ ਸੀ ਤੇ ਬਨਾਨਾ ਸ਼ੇਕ ਦੇ ਵਿੱਚ ਵੀ ਖੰਜੂਰਾਂ ਖਜ਼ਾਰਾ ਪਾ ਕੇ ਬਾਈ ਕਹਿੰਦਾ ਪੂਰੀ ਗੱਲ ਬਣਾ ਦਾਂਗੇ ਆਪਾਂ। ਆਪਾਂ ਬੈਠੇ ਹੈਗੇ ਜੀ ਪਿੰਡ ਲੋਹਟ ਬੱਦੀ ਅੱਡੇ ਤੇ, ਉਹ ਖੜੇ ਆ ਆਪਣੇ ਸਾਈਕਲ ਪਰੇ। ਆਪਾਂ ਖੜੇ ਆ ਜੀ ਪਿੰਡ ਲੋਹਟ ਬੱਦੀ ਤੇ ਲੋਹਟ ਬੱਦੀ ਆਪਾਂ ਅੱਡੇ ਤੇ ਖੜੇ ਸੀਗੇ, ਜਿੱਥੇ ਆਪਾਂ ਪਹਿਲਾਂ ਤੁਸੀਂ ਵੀਡੀਓ ਦੇਖੀ ਆ ਤੇ ਆਪਾਂ ਉੱਥੇ ਜੂਸ ਪੀਤਾ ਸੀਗਾ ਤੇ ਬਨਾਨਾ ਸ਼ੇਕ। ਬਨਾਨਾ ਸ਼ੇਕ ਵੀ ਮਤਲਬ ਕਿ ਵੀ ਪੂਰਾ ਇੱਕ ਜੱਗ ਸੀਗਾ ਤੇ ਇੱਕ ਜੱਗ ਜੂਸ ਦਾ ਸੀਗਾ। ਤੇ ਬਾਈ ਨੇ ਕੋਈ ਰੁਪਈਆ ਨਹੀਂ ਲੈਂਦਾ, ਕਹਿੰਦਾ ਵੀ ਨਹੀਂ ਯਾਰ ਮੈਂ ਪੈਸੇ ਨਹੀਂ ਲੈਣੇ ਹੈਗੇ, ਤੇ ਧੱਕੇ ਨਾਲ ਰੁਪਈਏ ਦੇ ਕੇ ਆਉਂਦੇ ਹੈਗੇ। ਤੇ ਵਿੱਚ ਵਿੱਚ ਇੰਨੇ ਵਧੀਆ ਬੰਦੇ ਵੀ ਹੁੰਦੇ ਨੇ। ਤੇ ਜਦੋਂ ਤੁਸੀਂ ਵੀ ਕਿਤੇ ਜਦੋਂ ਰਾਏਕੋਟ ਤੋਂ ਮਲੇਰਕੋਟਲੇ ਨੂੰ ਜਾਂਦੇ ਹੋ ਜਾਂ ਮਲੇਰਕੋਟਲੇ ਤੋਂ ਰਾਏਕੋਟ ਨੂੰ ਆਉਂਦੇ ਹੋਗੇ, ਤਾਂ ਜਿਹੜਾ ਮੋੜ ਹੈਗਾ ਲੋਹਟ ਬੱਦੀ ਤੋਂ ਜਲਵਾਣੇ ਨੂੰ ਮੁੜਦਾ ਹੈਗਾ, ਤਾਂ ਉਹ ਮੋੜ ਤੋਂ ਥੋੜਾ ਜਿਹਾ ਸਾਈਡ ਤੇ ਦੁਕਾਨ ਹੈਗੀ ਬਾਈ ਦੇ ਘਰ ਦੇ ਮੂਹਰੇ, ਸਬਜ਼ੀਆਂ ਰੱਖੀਆਂ ਹੋਈਆਂ ਨੇਗੀਆਂ ਤੇ ਬਾਕੀ ਫਰੂਟ ਜੂਸ ਜਿਹੜਾ ਕੁਝ ਵੀ ਹੁੰਦਾ ਗਾ ਉਹ ਲਾਇਆ ਹੋਇਆ ਬਾਈ ਨੇ। ਤੇ ਬਹੁਤ ਵਧੀਆ ਜੂਸ ਵੀ ਸੀਗਾ ਤੇ ਬਹੁਤ ਵਧੀਆ ਸੁਭਾਅ ਸੀਗਾ ਬਾਈ ਦਾ, ਤੇ ਦਿਲੋਂ ਧੰਨਵਾਦ ਹੈ ਜੀ ਬਾਈ ਲਈ। ਤੇ ਰਾਹ ਦੇ ਵਿੱਚ ਆਪਾਂ ਨੂੰ ਬਾਈ ਜੀ ਮਿਲੇ ਨੇ ਜੀ, ਜੌਲਾ ਪਿੰਡ ਹੈ ਨਾ ਵੀਰੇ?
ਹਾਂਜੀ ਹਾਂਜੀ ਵੀਰੇ, ਜੌਲਾ ਪਿੰਡ ਆਪਣਾ।
ਠੀਕ ਹੈ, ਠੀਕ ਹੈ ਵੀਰੇ, ਹੋਰ ਠੀਕ ਠਾਕ ਹੈ ਜੀ?
ਹਾਂਜੀ ਹਾਂਜੀ ਵੀਰੇ, ਵਧੀਆ।
ਤੇ ਬਾਈ ਦਾ ਪਿੰਡ ਜੌਲਾ ਜੀ, ਪਹਿਲਾਂ ਚਲੇ ਗਏ ਸੀਗੇ ਇਹ, ਅੱਗੇ ਲੰਘ ਗਏ ਸੀਗੇ ਤੇ ਉੱਥੋਂ ਮੁੜ ਕੇ ਆਏ ਨੇਗੇ ਵਾਪਸ।
ਹਾਂਜੀ।
ਤੇ ਬਾਈ ਹੁਣੇ ਕਹਿੰਦੇ ਵੀ ਚਾਹ ਚੂ ਪੀ ਕੇ ਜਾਇਓ। ਧੰਨਵਾਦ ਬਈ ਬਹੁਤ ਬਹੁਤ। ਬਾ ਹੁਣ ਅਸੀਂ ਪਿੰਡ ਜਾਵਾਂਗੇ ਕਿਉਂਕਿ ਲੇਟ ਵਾਲੇ ਹੋ ਜਾਂਗੇ ਫਿਰ।
ਠੀਕ ਠੀਕ ਹੈ, ਠੀਕ। ਓਕੇ। ਕੋਈ ਨਾ।
ਓਕੇ ਜੀ ਬਾਈ।
ਓਕੇ ਵੀਰੇ।
ਪਿੰਡਾਂ ਵਿੱਚ ਢਲਦੀ ਸ਼ਾਮ ਦਾ ਨਜ਼ਾਰਾ ਕੁਛ ਐਵੇਂ ਦਾ ਬਣ ਜਾਂਦਾ ਜੀ। ਆਸੇ-ਪਾਸੇ ਹਰੀਆਂ ਹਰੀਆਂ ਕਣਕਾਂ, ਵਿਚਾਲੇ ਜਾਂਦੀ ਕਾਲੇ ਰੰਗ ਦੀ ਸੜਕ, ਸਾਈਡਾਂ ਤੇ ਲੱਗੇ ਦਰਖਤ ਤੇ ਸੂਰਜ ਦੀ ਲਾਲ ਲਾਲ ਟਿੱਕੀ, ਜਿਹਦੇ ਨਾਲ ਥੋੜਾ ਜਿਹਾ ਅਸਮਾਨ ਵੀ ਲਾਲ ਹੋਇਆ ਹੈਗਾ। ਬਹੁਤ ਹੀ ਸੋਹਣਾ ਵਿਊ ਬਣਦਾ ਇਹ। ਇਹ ਆ ਗਈ ਆਪਣੇ ਪਿੰਡ ਵਾਲੀ ਸੜਕ, ਤੇ ਜਿਵੇਂ ਪਿੰਡ ਵਾਲੀ ਸੜਕ ਦਾ ਮੋੜ ਮੁੜਦਾ, ਉਵੇਂ ਹੀ ਬੱਦਲਾਂ ਦਾ ਮੋੜ ਮੁੜਦਾ। ਉੱਪਰ ਦੇਖੋ, ਲਾਲੀ ਦੇ ਵਿੱਚ ਘੁੰਮਦੀ ਆ ਨਾ ਖੱਬੇ ਪਾਸੇ ਨੂੰ, ਉਵੇਂ ਆਪਣੀ ਸੜਕ ਦਾ ਮੋੜ ਮੁੜਦਾ ਜੀ ਪਿੰਡ ਵਾਲੀ ਦਾ। ਤੇ ਕਿਲੋਮੀਟਰ ਤੇ ਆਪਣਾ ਪਿੰਡ ਹੈ ਜੀ ਮੂਹਰੇ। ਤੇ ਆ ਗਿਆ ਜੀ ਆਪਣਾ ਪਿੰਡ। ਸਫ਼ਰ ਰਿਹਾ ਆਪਣਾ ਪੂਰਾ ਵਧੀਆ, ਤੇ ਤੁਸੀਂ ਵੀ ਰਾਜੀ ਖੁਸ਼ੀ ਰਹੋ, ਹੱਸਦੇ ਵਸਦੇ ਰਹੋ। ਮਿਲਦੇ ਆ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਰੱਬ ਰਾਖਾ ਜੀ।